ਯਾਰ ਹੱਦ ਹੋ ਗਈ, ਹੁਣ ਤਾਂ ਸਬਰ ਦੇ ਬੰਨ ਟੁੱਟਦੇ ਜਾਂਦੇ ਆ ਕਿ ਹੁਣ ਵੀ ਨਾ ਪੰਜਾਬ ਜਾਗ ਗਿਆ, ਹੁਣ ਵੀ ਨਾ ਉੱਠਿਆ ਤਾਂ ਫੇਰ ਇਹ ਵਾਰੀ ਸਾਰਿਆਂ 'ਤੇ ਆਉਣੀ ਹੈ, ਇਹ ਯਾਦ ਰੱਖਿਓ। ਬੋਲ ਕੇ ਜਾਂਦੇ ਆ ਹਜ਼ਾਰਾਂ ਦੇ ਇਕੱਠ 'ਚ ਵੀ 10 ਤਰੀਕ ਤੱਕ ਅਸੀਂ ਭਾਨਾ ਭਾਈ ਛੱਡ ਦਿਆਂਗੇ ਪੜਤਾਲ ਕਰਕੇ। ਦੂਜੇ ਪਾਸੇ 307 ਇਰਾਦਾ ਕਤਲ ਲਾ ਕੇ ਦੋਨੇ ਭੈਣਾਂ ਭਾਨੇ ਦੀਆਂ, ਭਰਾ ਛੋਟਾ, ਬਾਪੂ, ਪਿੰਡ ਦਾ ਸਰਪੰਚ, ਪਿੰਡ ਦੇ ਪੰਚ, ਹੋਰ ਜਿੰਨੇ ਨੌਜਵਾਨ ਮੁੰਡੇ ਨਾਲ ਸੀਗੇ, ਕੋਈ ਵੀਡੀਓ ਬਣਾਉਣ ਵਾਲਾ ਸੀ, ਕੋਈ ਸੋਸ਼ਲ ਮੀਡੀਆ ਵਾਲਾ ਸੀ, ਸਾਰਿਆਂ ਨੂੰ 307 ਚ ਮੜਤਾ। ਇਹਦਾ ਮਤਲਬ ਤੂੰ ਸਾਰਿਆਂ ਨੂੰ ਦੱਬ ਦੇਣਾ ਚਾਹੁੰਦਾ, ਸਾਰਿਆਂ ਨੂੰ ਮਾਰ ਦੇਣਾ ਚਾਹੁੰਦਾ।
ਜੇ ਸਾਨੂੰ ਪੁਲਿਸ ਚੱਕ ਕੇ ਲੈ ਗਈ ਵੀਰਾ ਬਣ ਕੇ, ਮੋਰਚਾ ਤੁਸੀਂ ਸੰਭਾਲਣਾ, ਕਿਉਂ ਤੁਹਾਨੂੰ ਸਭ ਸਾਰੀ ਹਕੀਕਤ ਤੁਹਾਡੇ ਸਾਹਮਣੇ ਆ, ਕੋਈ ਡਰਾਮੇਬਾਜ਼ੀ ਨਹੀਂ ਇਹਦੇ 'ਚ, ਕੁਛ ਨਹੀਂ ਹੈਗਾ, ਤੁਹਾਡੇ ਜਿਹੜਾ ਹੈਗੀ ਆ ਹਕੀਕਤ ਤੁਹਾਡੇ ਸਾਹਮਣੇ ਚੱਲ ਰਹੀ ਆ।
307 ਇਰਾਦਾ ਕਤਲ ਦੇ ਨਾਲ 11 ਧਾਰਾਵਾਂ ਹੋਰ ਠੋਕਤੀਆਂ, ਜਾਂ ਸਾਡੇ ਤੇ ਵੀ NSA ਲਾ ਦੇ, ਸਾਨੂੰ ਵੀ ਭੇਜ ਦੇ ਕਿਸੇ ਹੋਰ ਬਾਹਰਲੇ ਸੂਬੇ ਦੀਆਂ ਜੇਲ੍ਹਾਂ ਸਿੱਟ ਦੇ ਚੱਕ ਕੇ, ਬਣਾ ਕੋਈ ਨਾ ਕੋਈ ਬਹਾਨਾ, ਜਿਵੇਂ ਪਹਿਲਾਂ ਫੋਰਸਾਂ ਮੰਗਾਈਆਂ ਸੀ, ਮੰਗਾ ਕੇ ਸਾਨੂੰ ਵੀ ਕਰ ਖਤਮ।
ਇਹ ਬਲੌਗਰ Bhana Sidhu ਦੇ ਭੈਣ ਕਿਰਨਜੀਤ ਕੌਰ ਨੇ, ਜੋ ਸਕੂਲ 'ਚ ਨੌਕਰੀ ਕਰਦੇ ਨੇ, ਪਰ ਇਹਨਾਂ ਤੇ ਵੀ FIR ਦਰਜ ਕਰ ਦਿੱਤੀ ਗਈ। Barnala ਜ਼ਿਲ੍ਹੇ ਦੇ ਥਾਣਾ ਧਨੌਲਾ ਵਿਖੇ 3 ਫਰਵਰੀ ਨੂੰ FIR number 14 ਦਰਜ ਕੀਤੀ ਗਈ। ਇਸ FIR ਦੇ ਵਿੱਚ Bhana Sidhu ਦੇ ਭਰਾ ਅਮਨਾ ਸਿੱਧੂ, ਉਸ ਦੀਆਂ ਦੋ ਭੈਣਾਂ ਤੇ ਪਿਤਾ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਕਈ ਧਾਰਾਵਾਂ ਤਹਿਤ ਕੁਝ ਹੋਰ ਲੋਕਾਂ ਤੇ ਵੀ ਮਾਮਲਾ ਦਰਜ ਕੀਤਾ ਗਿਆ, ਪਰ ਦਲੀਲ ਹੈ ਕਿ Bhana Sidhu ਦੀ ਇਹ ਭੈਣ ਨੌਕਰੀ ਕਰਨ ਗਈ ਸੀ, ਪ੍ਰਦਰਸ਼ਨ ਕਰਨ ਨਹੀਂ, ਪਰ ਫਿਰ ਵੀ ਮਾਮਲਾ ਦਰਜ ਕਰ ਲਿਆ ਗਿਆ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਨਾਲ ਧੱਕਾ ਹੋ ਰਿਹਾ। ਮੇਰੇ ਸਾਰੇ ਇਨਸਾਫ ਪਸੰਦ ਜੋ ਵੀ ਦੇਸਾਂ ਵਿਦੇਸਾਂ 'ਚ ਲੋਕ ਨੇ, ਸਾਰੇ ਮਤਲਬ ਕਿ ਇਕੱਠੇ ਹੋਣ, ਸਾਰੇ ਆਪੋ ਆਪਣੇ ਘਰਾਂ 'ਚੋਂ ਨਿਕਲਣ, ਕਿਉਂਕਿ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਕਿਉਂਕਿ ਮੈਂ ਆਪਣੀ ਜੋਬ 'ਤੇ ਸੀ, ਪ੍ਰੋਪਰ ਜੋਬ ਕਰਦੀ ਹਾਂ, ਇਸ ਕਰਕੇ ਇਹਨਾਂ ਨੇ ਸਾਡੇ 'ਤੇ ਵੀ ਪਰਚਾ ਦਰਜ ਕਰਿਆ। ਸਾਰੀਆਂ ਮਾਵਾਂ ਭੈਣਾਂ ਇਕੱਠੀਆਂ ਹੋਣ ਅਤੇ ਇਸ ਸੰਘਰਸ਼ ਲਈ ਅੱਗੇ ਹੋਣ।
ਬਸ ਇਹੀ ਬੇਨਤੀ ਕਰਦੇ ਹਾਂ ਬਾਈ, ਦੁੱਖ ਸਾਨੂੰ ਆਪਦੇ ਉੱਤੇ ਪਰਚੇ ਦਾ ਨਹੀਂ ਹੈਗਾ ਜਿੰਨੀਆਂ ਸਾਡੀਆਂ ਭੈਣਾਂ ਦਾ ਦੁੱਖ ਹੈ। ਜਿਹੜਾ ਭੈਣਾਂ ਦਾ ਦੁੱਖ ਆ ਬਾਈ ਸਾਨੂੰ ਬਹੁਤ ਸਤਾ ਰਿਹਾ। ਸਾਡੇ 'ਤੇ ਚਾਹੇ 4 ਪਰਚੇ ਹੋਰ ਦੇ ਦੇ, ਸਾਨੂੰ ਦੁੱਖ ਨਹੀਂ ਸੀ, ਪਰ ਜੇ ਸੱਚਾ ਪਰਚਾ ਹੁੰਦਾ ਨਾ, ਸੱਚਾ ਪਰਚਾ ਝੱਲਿਆ ਜਾਂਦਾ ਬਾਈ, ਝੂਠਾ ਪਰਚਾ ਦਿੱਤਾ। ਅਸੀਂ ਜਿੱਦੇ 3 ਤਰੀਕ ਨੂੰ ਅਸੀਂ ਚੱਕੇ ਗਏ, ਪਹਿਲਾਂ ਮੁਗਵਾਲ ਤੋਂ ਚੱਕ ਕੇ ਸਾਨੂੰ ਬਾਲੀਏ ਥਾਣੇ 'ਚ ਰੱਖਿਆ ਗਿਆ। ਉੱਥੇ 8, 8:30 ਵਜੇ ਸਾਨੂੰ ਉੱਥੋਂ ਕੱਢਿਆ ਗਿਆ, ਠੀਕ ਹੈ। ਸਾਰਾ ਸਾਡਾ ਰਿਕਾਰਡ ਆ ਜਿਹੜਾ ਉੱਥੇ ਪਿਆ, ਸਾਡਾ ਪਰਚਾ ਜਿਹੜਾ ਦਿੱਤਾ ਇਹਨਾਂ ਨੇ ਧਨੌਲੇ ਥਾਣੇ 'ਚ ਦਿੱਤਾ, ਠੀਕ ਹੈ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਬਹੁਤ ਜ਼ਿਆਦਾ ਧੱਕਾ ਜ਼ੁਲਮ ਹੋ ਰਿਹਾ, ਠੀਕ ਹੈ। ਨਾਲ ਕੁੜੀਆਂ 'ਤੇ ਜਿਹੜੀ ਭਾਨੇ ਦੀ ਭੈਣ ਹੈ, ਉਹ ਇੱਕ ਟੀਚਰ ਲੱਗੀ ਹੋਈ ਆ, ਉਹ ਸਕੂਲ ਦੇ ਵਿੱਚ ਉਹਦੇ ਪੜ੍ਹਾਉਣ ਗਈ ਸੀ ਅਤੇ ਉਹ 'ਤੇ ਵੀ ਪਰਚਾ ਦਿੱਤਾ। ਇੱਕ ਭੈਣ ਪਟਿਆਲੇ ਬੈਠੀ ਆ, ਉਹ 'ਤੇ ਬੈਠੀ ਦੀ ਪਰਚਾ ਦਿੱਤਾ। ਡੈਡੀ ਸੀ ਉਹਦਾ ਘਰੇ ਸੀ ਉਹਦਾ, ਉਹਦਾ ਵੀ ਪਰਚਾ ਦਿੱਤਾ। ਸਾਰੇ ਝੂਠੇ ਪਰਚੇ ਦਿੱਤੇ ਨੇ ਬਾਈ ਇਹ।
ਹੁਣ ਮੁੱਖ ਮੰਤਰੀ ਨੂੰ ਸਵਾਲ ਹੋ ਰਹੇ ਨੇ ਤੇ ਪੰਜਾਬ ਸਰਕਾਰ ਨੂੰ ਅਪੀਲ ਵੀ ਕਿ ਧੱਕਾ ਨਾ ਕੀਤਾ ਜਾਏ। ਪਿੰਡ ਵਾਲਿਆਂ ਸਣੇ ਸਰਪੰਚ ਦਾ ਇਲਜ਼ਾਮ ਹੈ ਕਿ ਮਾਮਲਾ ਬਿਲਕੁਲ ਗਲਤ ਹੈ, ਹੁਣ ਸਰਕਾਰ ਜ਼ਬਰ ਕਰ ਰਹੀ ਹੈ।
ਯਾਰ ਹੱਦ ਹੋ ਗਈ, ਹੁਣ ਤਾਂ ਸਬਰ ਦੇ ਬੰਨ ਟੁੱਟਦੇ ਜਾਂਦੇ ਆ ਜੇ ਹੁਣ ਵੀ ਨਾ ਪੰਜਾਬ ਜਾਗ ਗਿਆ, ਹੁਣ ਵੀ ਨਾ ਉੱਠਿਆ, ਤਾਂ ਫਿਰ ਇਹ ਵਾਰੀ ਸਾਰਿਆਂ 'ਤੇ ਆਉਣੀ ਹੈ, ਇਹ ਯਾਦ ਰੱਖਿਓ। 307 ਇਰਾਦਾ ਕਤਲ ਦੇ ਨਾਲ 11 ਧਾਰਾਵਾਂ ਹੋਰ ਠੋਕਤੀਆਂ। ਉਸੇ ਦਿਨ ਹੀ ਤਿੰਨ ਨੂੰ ਰਾਤ ਨੂੰ ਪਰਚਾ ਦੇਤਾ। ਇੱਕ ਪਾਸੇ ਆ ਕੇ ਡੀਜੀਪੀ ਅਰਪਿਤ ਸ਼ੁਕਲਾ ਵਰਗੇ, ਏਡੀਜੀਪੀ ਜਸਕਰਨ ਸਿੰਘ ਵਰਗੇ, ਏਡੀਜੀਪੀ ਗੁਰਿੰਦਰ ਢਿੱਲੋਂ ਵਰਗੇ, ਡੀਆਈਜੀ ਭੁੱਲਰ ਵਰਗੇ ਲਿਖਤੀ ਸਮਝੌਤਾ ਕਰਕੇ ਜਾਂਦੇ ਆ, ਬੋਲ ਕੇ ਜਾਂਦੇ ਆ ਹਜ਼ਾਰਾਂ ਦੇ ਇਕੱਠ 'ਚ ਵੀ 10 ਤਰੀਕ ਤੱਕ ਅਸੀਂ ਭਾਨਾ ਭਾਈ ਛੱਡ ਦਿਆਂਗੇ ਪੜਤਾਲ ਕਰਕੇ। ਦੂਜੇ ਪਾਸੇ 307 ਇਰਾਦਾ ਕਤਲ ਲਾ ਕੇ ਦੋਨੇ ਭੈਣਾਂ ਭਾਨੇ ਦੀਆਂ, ਭਰਾ ਛੋਟਾ, ਬਾਪੂ, ਪਿੰਡ ਦਾ ਸਰਪੰਚ, ਪਿੰਡ ਦੇ ਪੰਚ, ਹੋਰ ਜਿੰਨੇ ਨੌਜਵਾਨ ਮੁੰਡੇ ਨਾਲ ਸੀਗੇ, ਕੋਈ ਵੀਡੀਓ ਬਣਾਉਣ ਵਾਲਾ ਸੀ, ਕੋਈ ਸੋਸ਼ਲ ਮੀਡੀਆ ਵਾਲਾ ਸੀ, ਸਾਰਿਆਂ ਨੂੰ 307 'ਚ ਮੜਤਾ। ਹੁਣ ਇਹ ਦੇਖੋ ਵੀ ਕਿੱਧਰ ਨੂੰ ਤੁਰ ਪਿਆ ਇਹ। ਇਹਦਾ ਮਤਲਬ ਵੀ ਤੂੰ ਸਾਰਿਆਂ ਨੂੰ ਦੱਬ ਦੇਣਾ ਚਾਹੁੰਦਾ, ਸਾਰਿਆਂ ਨੂੰ ਮਾਰ ਦੇਣਾ ਚਾਹੁੰਦਾ। ਹੁਣ ਆਪਾਂ ਸੁਣਦੇ ਰਹੇ ਹਾਂ ਕਿ ਕਿਵੇਂ ਇੱਥੇ ਜ਼ਕਰੀਏ ਵਰਗੇ, ਕਿਵੇਂ ਮੱਸੇ ਰੰਗੜਾ ਵਰਗੇ, ਕਿਵੇਂ ਅਬਦਾਲੀ ਸਾਡੀਆਂ ਬੀਬੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ। ਹੁਣ ਉਸੇ ਰਾਹ ਆ ਗਿਆ। ਹੁਣ ਦੋ ਭੈਣਾਂ, ਇੱਕ ਭੈਣ ਤਾਂ ਵਿਚਾਰੀ ਜਿਹੜੀ ਸਕੂਲ 'ਚ ਸਰਕਾਰੀ ਟੀਚਰ ਆ, ਪ੍ਰਾਇਮਰੀ ਸਕੂਲ ਦੇ ਵਿੱਚ ਮਾਸਟਰ ਆ, ਹੈੱਡ ਮਾਸਟਰ ਆ, ਉਹ ਉਸ ਦਿਨ ਉਹਦੀ ਡਿਊਟੀ ਉੱਥੇ ਹਾਜ਼ਰੀ ਪਈ ਹੋਈ ਆ ਸਕੂਲ 'ਚ, ਉਹ ਇਕੱਠ 'ਚ ਵੀ ਨਹੀਂ ਗਈ ਕਿਸੇ 'ਚ, ਚੱਕ ਕੇ ਉੱਤੇ ਹੀ ਪਰਚਾ। ਦੂਜੀ ਕੁੜੀ ਘਰੇ ਆ, ਭੈਣ ਉੱਤੇ ਹੀ ਪਰਚਾ, ਬਾਪੂ ਘਰੇ ਉੱਤੇ ਹੀ ਪਰਚਾ, ਭਰਾ 'ਤੇ ਹੀ ਪਰਚਾ। ਸਾਡੇ 'ਤੇ ਕਰ ਦਿੰਦਾ, ਪਰ ਇੱਥੋਂ ਤੱਕ ਤੁਸੀਂ ਆ ਜਾਓਗੇ, ਇੱਥੋਂ ਇਸ ਪੱਧਰ ਤੱਕ ਗਿਰ ਜਾਓਗੇ ਯਾਰ, ਇਹ ਸੋਚਿਆ ਨਹੀਂ ਸੀ ਪੰਜਾਬ ਦੇ ਲੋਕਾਂ ਨੇ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਪਰ ਤੇਰਾ ਹੁਣ ਸਾਰਾ ਚਿਹਰਾ ਸਾਹਮਣੇ ਆ ਗਿਆ ਲੋਕਾਂ ਦੇ, ਜੋ ਤੂੰ ਸਾਡੇ ਨਾਲ ਕਰ ਰਿਹਾ, ਪੰਜਾਬ ਦੇ ਲੋਕਾਂ ਨਾਲ ਕਰ ਰਿਹਾ। ਪਰ ਇਹ ਦਿਮਾਗ ਦੇ ਵਿੱਚੋਂ ਇੱਕ ਗਲਤਫਹਿਮੀ ਕੱਢ ਦੇ, ਜਾਂ ਦੇ ਸਾਨੂੰ ਮਰਵਾ, ਜਾਂ ਸਾਡੇ 'ਤੇ ਵੀ NSA ਲਾ ਦੇ, ਸਾਨੂੰ ਵੀ ਭੇਜ ਦੇ ਕਿਸੇ ਹੋਰ ਬਾਹਰਲੇ ਸੂਬੇ ਦੀਆਂ ਜੇਲ੍ਹਾਂ ਸਿੱਟ ਦੇ ਚੱਕ ਕੇ, ਬਣਾ ਕੋਈ ਨਾ ਕੋਈ ਬਹਾਨਾ, ਜਿਵੇਂ ਪਹਿਲਾਂ ਫੋਰਸਾਂ ਮੰਗਾਈਆਂ ਸੀ, ਮੰਗਾ ਕੇ ਸਾਨੂੰ ਵੀ ਕਰ ਖਤਮ। ਜਿਵੇਂ ਮੂਸੇ ਵਾਲਾ ਮਰਵਾਇਆ ਤੁਸੀਂ, ਸਿਕਿਉਰਟੀਆਂ ਲੀਕ ਕੀਤੀਆਂ ਤੇਰੇ ਬਲਤੇਜ ਪੰਨੂ ਵਰਗਿਆਂ ਨੇ, ਅੱਜ ਵੀ ਤੇਰੇ ਨਾਲ ਬੈਠਦਾ ਤੇਰਾ ਮੀਡੀਆ ਸਲਾਹਕਾਰ ਹੈ, ਉਹ ਪੰਜਾਬ ਦਾ ਪੁੱਤ ਤੁਸੀਂ ਮਰਵਾਇਆ, ਉਹਦੇ ਜ਼ਿੰਮੇਵਾਰ ਤੁਸੀਂ ਹੈ। ਸਾਡੇ ਨੌਜਵਾਨ NSA ਲਾ ਕੇ ਡਿਬਰੂਗੜ੍ਹ ਸਿੱਟੇ, ਉਹਨਾਂ ਦਾ ਕੇਸ ਹੀ ਨਹੀਂ ਚੱਲਣ ਦੇ ਰਹੇ। ਆ ਚੱਕ ਕੇ ਭਾਨਾ ਸਿੱਟਿਆ, ਜਲੀਲ ਕਰਾਇਆ, ਵੀਡੀਓ ਬਣਾ ਬਣਾ ਦੇਖਦਾ ਰਿਹਾ, ਨੰਗੇ ਕਰ ਕਰਕੇ, ਠੰਡੇ ਪਾਣੀ ਪਾ ਪਾ ਸਿਰਟਾਂ ਦੇ ਬਰਫਾਂ ਦੇ ਲਟਾ ਲਟਾ ਕੇ। ਹੁਣ ਤੂੰ ਸਾਡਾ ਉਦੋਂ ਪਰਿਵਾਰ 'ਤੇ ਆ ਗਿਆ, ਠੀਕ ਆ। ਫਿਰ ਕੱਲ੍ਹ ਨੂੰ ਇਹਨਾਂ ਨੂੰ ਵੀ ਆ ਕੁੜੀਆਂ ਖੜ੍ਹੀਆਂ ਭਾਈ, ਇਸ ਤਾਂ ਕਹਿੰਦੇ ਆ ਜਾ, ਭੇਜ ਆ ਉਹਦੀ ਪੁਲਿਸ, ਲਿਜਾਓ ਚੱਕ ਕੇ ਸਾਰਿਆਂ ਨੂੰ, ਅਤੇ ਇਹਦਾ ਜਵਾਬ ਤੇਥੋਂ ਪੰਜਾਬ ਦੇ ਲੋਕ ਲੈ ਲੈਣਗੇ। ਇਹ ਇੰਨਾ ਤੂੰ ਜਿਹੜਾ ਦਿਮਾਗ ਦੇ ਵਿੱਚ ਇੰਨਾ ਫਤੂਰ ਆ ਨਾ ਕਿ ਮੈਂ ਐਈਂ ਡੰਡੇ ਦੇ ਜ਼ੋਰ 'ਤੇ ਦੱਬ ਲੂੰਗਾ, ਇਹ ਲੋਕ ਇੰਨੇ ਦੱਬੇ ਨਹੀਂ ਜਾਣੇ।